ਪ੍ਰਥਮ ਪੌੜੀ ਭਗਵਤੀ ਸਿਮਰ ਕਰ, ਗੁਰੂ ਨਾਨਕ ਕੋ ਧਿਆਏ, ਗੁਰੂ ਅਰਜਨ ਔਰ ਗੁਰੂ ਗੋਬਿੰਦ ਕੋ ਧਿਆਏ, ਜਿਨ ਦੇਖੇ ਸਭ ਦੁੱਖ ਜਾਏ। ਗੁਰੂ ਅਮਰਦਾਸ, ਅਮਰਦਾਸ ਸੇ ਰਾਮਦਾਸ, ਰਾਮਦਾਸ ਸੇ ਹੋਈ ਸਹਾਇ, ਗੁਰੂ ਗੋਬਿੰਦ ਸਿੰਘ ਕਰ ਧਿਆਨ ਧਰ ਕਰ ਬੋਲੋ ਸ੍ਰੀ ਵਾਹਿਗੁਰੂ। ਹੀਰਾ ਘਾਟ, ਨਗੀਨਾ ਘਾਟ, ਤ੍ਰਿਵੇਣੀ ਜੀ ਕੇ ਘਾਟ, ਧਿਆਨ ਧਰ ਕਰ ਬੋਲੋ ਸ੍ਰੀ ਵਾਹਿਗੁਰੂ। ਬ੍ਰਹਮਾਨ ਪੁਰੇ ਰੀ ਗਾਦੀ ਵਾਲੇ, ਅੰਮ੍ਰਿਤਸਰੇ ਰੀ ਗਾਦੀ ਵਾਲੇ, ਚਾਰੋਂ ਨਾਮ ਚਾਰੋਂ ਧਾਮ, ਜਿਨਕੇ ਚਰਨ ਕਮਲ ਕਰ ਧਿਆਨ ਧਰ ਕਰ ਬੋਲੋ ਸ੍ਰੀ ਵਾਹਿਗੁਰੂ। ਹੇ ਗੁਰੂ ਨਾਨਕ ਸਾਹਿਬ ਦਸਵੇਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣ ਤੁਸੀਂ ਜਿਹੜੀ ਇਹ ਵੀਡੀਓ ਦੇਖੀ ਹੈ ਅਰਦਾਸ ਵਾਲੀ, ਇੱਕ ਮੋਨਾ ਨੌਜਵਾਨ ਅਰਦਾਸ ਕਰ ਰਿਹਾ, ਅਰਦਾਸ ਜਿਹੜੀ ਹੈ ਆਪਣੇ ਤਰੀਕੇ ਦੇ ਨਾਲ, ਪਰ ਵਿੱਚ ਹੀ 10 ਗੁਰੂ ਸਾਹਿਬਾਨਾਂ ਦੇ ਨਾਮ, ਅਖੀਰ ਦੇ ਵਿੱਚ ਜਿਵੇਂ ਆਪਾਂ ਬੋਲਦੇ ਹਾਂ ਵੀ ਬੋਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਇਸ ਤਰੀਕੇ ਦੇ ਨਾਲ ਇਹ ਵੀਰ ਜਿਹੜਾ ਹੈ ਬੋਲ ਰਿਹਾ ਹੈ। ਤੇ ਆਪ ਜੀ ਨੇ ਹੁਣ ਸੁਣਿਆ ਵੀ ਇਹ ਅਰਦਾਸ ਜਿਹੜੀ ਹੈ, ਪਹਿਲਾਂ ਦਾਸ ਨੇ ਜਦੋਂ ਇਹ ਵੀਡੀਓ ਦੇਖੀ ਸੀ ਤੇ ਇਸ ਨੌਜਵਾਨ ਦਾ ਜਿਹੜਾ ਤਰੀਕਾ ਸੀ ਬੜਾ, ਪਹਿਲਾਂ ਤਾਂ ਹੈਰਾਨਗੀ ਹੋਈ ਵੀ ਇਹਨੇ ਤਾਂ ਅਰਦਾਸ ਹੀ ਬਦਲਤੀ। ਇਸ ਨੌਜਵਾਨ ਨੇ ਪਹਿਲਾਂ ਅਰਦਾਸ ਹੀ ਬਦਲਤੀ ਵੀ ਇਹ ਤਾਂ ਇਹ ਕੀ ਕੀ ਕਰੀ ਜਾ ਰਿਹਾ। ਤੇ ਇਹ ਪਤਾ ਲੱਗਿਆ ਵੀ ਇਹ ਸਿਕਲੀਗਰ ਜਿਹੜੇ ਵਣਜਾਰੇ ਸਿੱਖ ਜਾਂ ਕਹਿ ਲਓ ਇਹ ਦੂਜੇ ਉਹ ਇਲਾਕੇ ਦੇ ਵਿੱਚ ਨੇ, ਵੀ ਇਹ ਗੁਰੂ ਸਾਹਿਬ ਨੂੰ ਮੰਨਣ ਵਾਲੇ ਨੇ। ਬਾਕੀ ਜਿਨ੍ਹਾਂ ਨੂੰ ਪ੍ਰੋਪਰ ਪਤਾ ਹੋਵੇ, ਜਿਹੜੇ ਵੀਡੀਓ ਦੇਖਣਗੇ ਹੁਣ, ਉਹ ਸਹੀ ਆਪੋ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਰਾਹੀਂ ਦੇਣ ਦੀ ਕਿਰਪਾਲਤਾ ਕਰਿਓ। ਕਿਉਂਕਿ ਜਿਵੇਂ ਨਾਮਧਾਰੀ ਜਿਹੜੇ ਕੂਕੇ ਨੇ, ਉਹਨਾਂ ਨੇ ਵੀ ਆਪਣੀ ਅਲੱਗ ਅਰਦਾਸ ਬਣਾਈ ਲੈਂਦੇ, ਉਹ ਵੀ ਗੁਰੂ ਸਾਹਿਬ ਦਾ ਨਾਮ ਹੀ ਨੇ। ਤੇ ਕਈ ਵਾਰੀ ਫਿਰ ਦੁੱਖ ਹੁੰਦਾ ਜਦੋਂ ਕੋਈ ਐਂ ਲੱਗਦਾ ਵੀ ਅਰਦਾਸ ਦੇ ਵਿੱਚ ਕਿਸੇ ਨੇ ਬਦਲਾਵ ਕਰਤਾ ਜਾਂ ਅਰਦਾਸ ਹੀ ਹੋਰ ਬਣਾਤੀ। ਸੋ ਇਹ ਚੀਜ਼ਾਂ ਨੂੰ ਫਿਰ ਗੌਰ ਕਰਨ ਵਾਲੀ ਗੱਲ ਹੈ। ਤੇ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਹੁਣ ਵੀਡੀਓ ਦੇਖੀ ਜਿਨ੍ਹਾਂ ਨੇ ਸੁਣ ਕੇ, ਆਪੋ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਦੇਣ ਦੀ ਕਿਰਪਾਲਤਾ ਕਰਿਓ ਕਿ ਅਰਦਾਸ ਇਹਦੀ ਸ਼ਰਧਾ ਜਿਹੜੀ ਹੈ ਗੁਰੂ ਸਾਹਿਬ ਤੇ ਹੈ ਬਾਈ ਦੀ ਕਿ ਨਹੀਂ, ਜਾਂ ਇਹਨੇ ਅਰਦਾਸ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਜਿਹੜੀ ਅਰਦਾਸ ਪ੍ਰੋਪਰ ਆਪਣੇ ਗੁਰੂ ਸਾਹਿਬ ਨੇ ਬਣਾਈ ਹੈ ਕਿ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਵੀ ਇਸ ਤਰੀਕੇ ਨਾਲ ਅਰਦਾਸ ਕਰਨੀ ਚਾਹੀਦੀ ਹੈ, ਜਾਂ ਇਸ ਨੌਜਵਾਨ ਦੀ ਕੀ ਮਨਸਾ ਹੈ, ਕੀ ਭਾਵਨਾ ਹੈ। ਸੋ ਤੁਸੀਂ ਵੀ ਆਪਣੇ ਵਿਚਾਰ ਦਿਓ, ਕਿਉਂਕਿ ਅਰਦਾਸ ਇੱਕ ਐਸੀ ਸਤਿਗੁਰ ਅੱਗੇ ਕੇਵਲ ਗੁਰਸਿੱਖ ਕੋਲੋਂ ਕਹਿੰਦੇ ਅਰਦਾਸ ਹੀ ਹੈ, ਭਾਵੇਂ ਦੁੱਖ ਹੈ, ਭਾਵੇਂ ਸੁੱਖ ਹੈ, ਗੁਰਸਿੱਖ ਜਿਹੜਾ ਹੈ ਕੇਵਲ ਗੁਰੂ ਅੱਗੇ ਅਰਦਾਸ ਕਰਦਾ ਹੈ। ਤੇ ਇਹ ਵੀਡੀਓ ਤੁਸੀਂ ਦੇਖ ਕੇ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਰਾਹੀਂ ਦੇਣ ਦੀ ਕਿਰਪਾਲਤਾ ਕਰਿਓ ਕਿ ਰੋਜ਼ ਨਿੱਤ ਨਵੀਆਂ ਖਬਰਾਂ ਜਿਹੜੀਆਂ ਨੇ ਗੁਰਬਾਣੀ ਨਾਲ, ਧਰਮ ਨਾਲ, ਇਤਿਹਾਸ ਨਾਲ ਬੜੀ ਛੇੜਛਾੜ ਹੋ ਰਹੀ ਹੈ। ਤੇ ਬਾਕੀ ਜਿਹਨਾਂ ਨੂੰ ਪ੍ਰੋਪਰ ਪਤਾ ਹੋਵੇ, ਜ਼ਰੂਰ ਆਪਣੇ ਵਿਚਾਰ ਦੇਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।